ਹੜ੍ਹ ਦੇ ਹਾਲਾਤਾਂ ਦੇ ਵਿੱਚ ਕਲਾਕਾਰ ਵੀ ਲੋਕਾਂ ਲਈ ਮਦਦ ਲੈ ਕੇ ਆਏ ਨੇ। ਜੀ ਹਾਂ, ਜਿਸ ਤੋਂ ਜਿੰਨਾ ਬਣ ਪਾ ਰਿਹਾ ਉਹ ਕਰ ਰਿਹਾ ਹੈ। Ammy Virk ਨੇ ਵੀ ਆਪਣੇ ਵੱਲੋਂ ਇੱਕ ਅਨੋਖੀ ਮਦਦ ਭੇਜਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡਾ ਦਿਲ ਦੁਖਦਾ ਹੈ ਜਦ ਪੰਜਾਬ ਨੂੰ ਇਸ ਤਰ੍ਹਾਂ ਵੇਖਦੇ ਹਾਂ, ਤੇ ਉਹਨਾਂ ਨੇ 200 ਘਰਾਂ ਨੂੰ ਅਡਾਪਟ ਕਰਨ ਦੀ ਗੱਲ ਕੀਤੀ ਹੈ, ਯਾਨੀ ਕਿ ਇਹਨਾਂ ਘਰਾਂ ਨੂੰ ਵਾਪਸ ਮੁੜ ਖੜਾ ਕਰਨ ਤੱਕ ਉਹਨਾਂ ਦੀ ਹੋਰ ਜਿੰਨੀ ਵੀ ਮਦਦ ਬਣਦੀ ਹੋਏਗੀ ਉਸ ਦੇ ਵਿੱਚ Ammy Virk ਦੀ ਟੀਮ ਵੱਲੋਂ ਸਹਾਇਤਾ ਕੀਤੀ ਜਾਏਗੀ, ਕਿਉਂਕਿ ਹਰ ਕੋਈ ਕਲਾਕਾਰ ਇਹੀ ਕਹਿ ਰਿਹਾ ਹੈ ਕਿ ਹੁਣ ਤਾਂ ਮਦਦ ਪਹੁੰਚ ਰਹੀ ਹੈ, ਲੇਕਿਨ ਬਾਅਦ ਦੇ ਵਿੱਚ ਜਦ ਪਾਣੀ ਚਲਾ ਜਾਏਗਾ ਉਸ ਵੇਲੇ ਅਸਲੀ ਮਦਦ ਦੀ ਲੋੜ ਹੈ। ਇਸ ਦੇ ਨਾਲ ਨਾਲ Himanshi Khurana, ਜੋ ਕਿ ਪੰਜਾਬੀ ਅਦਾਕਾਰਾ ਹੈ, ਉਹਨਾਂ ਨੇ ਵੀ 10 ਪਰਿਵਾਰਾਂ ਨੂੰ ਦੁਬਾਰਾ ਸੈਟਲ ਕਰਨ ਦੇ ਲਈ ਪਲੈਜ ਲਈ ਹੈ ਤੇ ਕਿਹਾ ਹੈ ਕਿ ਜਦ ਪਾਣੀ ਥੱਲੇ ਚਲਾ ਜਾਏਗਾ ਉਸ ਵੇਲੇ ਜੋ ਲੋਕਾਂ ਨੂੰ ਲੋੜ ਹੋਏਗੀ ਉਸ ਦੇ ਵਿੱਚ ਅੱਗੇ ਆਉਣ ਦੀ ਹੋਰ ਵੀ ਜ਼ਿਆਦਾ ਲੋੜ ਪੈਣੀ ਹੈ, ਜਿਸ ਦੇ ਚੱਲਦੇ ਹੋਏ ਉਹਨਾਂ ਨੇ 10 ਪਰਿਵਾਰਾਂ ਨੂੰ ਸਪੋਰਟ ਕਰਨ ਦੀ ਗੱਲ ਕਹੀ ਹੈ। ਇਸ ਦੇ ਨਾਲ ਨਾਲ ਲੋਕਾਂ ਦੀ ਮਦਦ ਦੇ ਲਈ ਆਪ ਉੱਥੇ ਪਹੁੰਚ ਕੇ ਸੇਵਾ ਕਰਦੀ ਦਿਖੀ ਹੈ ਨਿਮਰਤ ਖਹਿਰਾ ਵੀ। ਨਿਮਰਤ ਖਹਿਰਾ ਆਪਣੀ ਫਾਊਂਡੇਸ਼ਨ ਦੇ ਨਾਲ ਲੋਕਾਂ ਤੱਕ ਮਦਦ ਵੀ ਪਹੁੰਚਾ ਰਹੀ ਹੈ ਤੇ ਆਪ ਜਾ ਕੇ ਉੱਥੇ ਲੋਕਾਂ ਦੇ ਵਿੱਚ ਉਹਨਾਂ ਦੀ ਮਦਦ ਕਰ ਰਹੀ ਹੈ ਤੇ ਇਹ ਵੀ ਜਾਣਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰਕਾਰ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਨੇ 10 ਪਿੰਡਾਂ ਨੂੰ ਅਡਾਪਟ ਕਰਨ ਦੀ ਗੱਲ ਕਹੀ ਸੀ ਤੇ ਉਹਨਾਂ ਦੀ ਟੀਮ ਨੇ ਕੰਮ ਸ਼ੁਰੂ ਵੀ ਕਰ ਦਿੱਤਾ ਹੈ। ਉਹਨਾਂ ਦੀ ਟੀਮ ਗਰਾਊਂਡ ਵਰਕ ਕਰ ਰਹੀ ਹੈ ਤੇ ਜਾਣਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਰਕਾਰ ਪਿੰਡਾਂ ਦੇ ਵਿੱਚ ਦੁਬਾਰਾ ਉਸਾਰੀ ਲਈ ਕਿਸ-ਕਿਸ ਚੀਜ਼ ਦੀ ਲੋੜ ਹੈ। ਇਸ ਦੇ ਨਾਲ ਨਾਲ ਮਿਕਾ ਸਿੰਘ ਨੇ ਵੀ ਇੱਕ ਵੀਡੀਓ ਪਾ ਕੇ ਪੰਜਾਬ ਦੇ ਨਾਲ ਖੜਨ ਦੀ ਗੱਲ ਕਹੀ ਹੈ।
ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ ਪੰਜਾਬ ਦੇ ਹਾਲਾਤ ਬਹੁਤ ਹੀ ਖਰਾਬ ਨੇ। ਇਸ ਟਾਈਮ ਪੂਰਾ ਪੰਜਾਬ ਬਹੁਤ ਹੀ ਮਾੜੇ ਸਮੇਂ ਤੋਂ ਗੁਜ਼ਰ ਰਿਹਾ। ਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਪੰਜਾਬੀ ਨੇ ਸਾਡੇ ਆਲ ਓਵਰ ਦਾ ਵਰਲਡ, ਪੰਜਾਬੀ ਕੀ ਚਾਹੇ ਕੋਈ ਵੀ ਕਮਿਊਨਿਟੀ ਦਾ ਬੰਦਾ ਹੋਵੇ, ਕੋਈ ਵੀ ਧਰਮ ਦਾ ਬੰਦਾ ਹੋਵੇ, ਪਲੀਜ਼ ਤੁਸੀਂ ਸਾਰੇ ਉੱਥੇ ਹੈਲਪ ਕਰੋ। ਔਰ ਸਭ ਤੋਂ ਜ਼ਿਆਦਾ ਜਿਹੜੀ ਇਸ ਟਾਈਮ ਜ਼ਰੂਰਤ ਹੈਗੀ ਉਹ ਹੈਗੀ ਮੈਡੀਸਨ ਦੀ, ਕਿ ਹਰ ਤਰੀਕੇ ਦੀ ਮੈਡੀਸਨ ਤੁਸੀਂ ਪਲੀਜ਼ ਪ੍ਰੋਵਾਈਡ ਕਰਾਓ। ਤੇ ਜਿੰਨੇ ਵੀ ਸਾਡੇ ਪੰਜਾਬੀ ਨੇ ਜਿਹੜੇ ਵੀ ਸੁਣ ਰਹੇ ਨੇ, ਤੁਸੀਂ ਪਲੀਜ਼ ਪਾਣੀ ਦੀ ਸੇਵਾ ਜ਼ਰੂਰ ਲਗਾਓ ਔਰ ਜਿੰਨਾ ਵੀ ਪਾਣੀ ਭੇਜ ਸਕਦੇ ਹੋ ਉਨਾ ਹੀ ਘੱਟ ਪਏਗਾ, because ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ 4-4 ਦਿਨ ਤੋਂ ਪਿਆਸੇ ਬੈਠੇ ਨੇ। ਉਸ ਤੋਂ ਇਲਾਵਾ ਉੱਥੇ ਖਾਣੇ ਦੀ ਬਹੁਤ ਲੋੜ ਹੈ ਔਰ ਖਾਣੇ 'ਚ ਪੱਕਿਆ ਹੋਇਆ ਖਾਣਾ ਨਹੀਂ ਚਾਹੀਦਾ। ਕੋਸ਼ਿਸ਼ ਕਰੋ ਜਿਵੇਂ ਬਿਸਕਿਟ ਹੋ ਗਿਆ, ਬ੍ਰੈਡ ਹੋ ਗਈ, ਰੋਸਟਡ ਚਣੇ ਹੋ ਗਏ, ਉਸ ਤੋਂ ਇਲਾਵਾ ਤੁਹਾਡੀ ਮੱਠੀਆਂ ਹੋ ਗਈਆਂ, ਐਦਾਂ ਦੀਆਂ ਚੀਜ਼ਾਂ ਜਿਹੜੀਆਂ ਲੋਕ ਈਜ਼ੀਲੀ ਉੱਥੇ ਪਹੁੰਚਾ ਸਕਣ ਔਰ ਲੋਕ ਈਜ਼ੀਲੀ ਖਾ ਸਕਣ। ਮੈਂ ਤੇ ਮੇਰੀ NGO ਅਸੀਂ ਕੰਮ ਸ਼ੁਰੂ ਕਰਤਾ ਹੈ ਆਲਰੇਡੀ, ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਸਾਰੇ ਜੁੜੋ, ਜਿੰਨੇ ਜੋਗੇ ਤੁਸੀਂ ਹੋ, ਜਿੰਨਾ ਜਿੰਨਾ ਤੁਹਾਡੇ ਤੋਂ ਤਿਲ ਫੁੱਲ ਹੋ ਸਕਦਾ। ਪਲੀਜ਼ ਇਸ ਟਾਈਮ ਤੁਹਾਡੀ ਸਾਰਿਆਂ ਦੀ ਪੂਰੇ ਪੰਜਾਬ ਨੂੰ ਬਹੁਤ ਲੋੜ ਹੈ ਔਰ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਜਲਦੀ ਸਾਨੂੰ ਇਸ ਮਾੜੇ ਸਮੇਂ ਤੋਂ ਬਾਹਰ ਕੱਢਿਓ। ਸਤਿ ਸ਼੍ਰੀ ਅਕਾਲ ਜੀ।